ਸੁਣਾਉਣੇ ਆ ਜੀ ਲੋਕ ਤੱਤ, ਜਿਵੇਂ ਮਤਲਬ ਕਿ ਅੱਜ ਕੱਲ੍ਹ ਲੋਕੀ ਚੌਂ ਬੰਦਿਆਂ ਦੇ ਵਿੱਚ ਬਹਿ ਕੇ ਭੁੱਲ ਜਾਂਦੇ ਆ ਤੇ ਵੱਡੇ ਹੋ ਕੇ ਬਾਅਦ 'ਚ ਆਖ ਦਿੰਦੇ ਕਿ ਇਹ ਮੇਰਾ ਯਾਰ ਦੋਸਤ ਨਹੀਂ, ਉਸ ਤਰ੍ਹਾਂ ਦੀ ਕੋਈ ਚੀਜ਼ ਪੇਸ਼ ਕਰਦੇ ਤੁਹਾਡੇ ਅੱਗੇ। ਹੋ ਚੌਂ ਬੰਦਿਆਂ ਨਾਲ ਹੱਥ ਮਿਲਾ ਕੇ ਹੋ ਜਾਂਦੇ ਕਈ ਹੰਕਾਰ ਬੜੇ, ਹਿੱਕ ਠੋਕ ਕੇ ਆਖਣ ਲੋਕੀ ਸਾਡੇ ਨੇ ਯਾਰ ਬੜੇ। ਹੋ ਪਰ ਵਿਰਲਾ ਆੜੀ ਖੜ ਕੇ ਤੁਰਦਾ ਓਏ ਬੁਰੇ ਵਕਤ ਦੀਆਂ ਮਾਰਾਂ ਨੂੰ। ਆ ਜੌਹਰੀ ਪਰਖੇ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ। ਜੀ ਜੌਹਰੀ ਪਰਖੇ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ। ਆ ਜਿਹਦੇ ਸਿਰ ਤੇ ਉੱਚਾ ਉੱਠਦੇ ਉਹਨੂੰ ਨੀਵਾਂ ਵਿਖਾਉਂਦੇ ਨੇ। ਓ ਗਿਰਗਟ ਤਾਂ ਬਦਨਾਮ ਏ ਬੱਲਿਆ, ਰੰਗ ਤਾਂ ਲੋਕ ਵਟਾਉਂਦੇ ਨੇ। ਆ ਤਾਲੀ ਵਾਲਾ ਭੇਤ ਨਾ ਦੇ ਦੀਂ, ਵੇਖੀਂ ਕਿਤੇ ਗੱਦਾਰਾਂ ਨੂੰ। ਓ ਜੌਹਰੀ ਪਰਖੇ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ। ਜੀ ਜੌਹਰੀ ਪਰਖੇ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ।
ਰਣਜੀਤ ਬਾਵਾ ਦੇ ਜਿਹੜੇ ਦੋ ਬੋਲ ਸੁਣਾਓ ਕੋਈ ਗਾਣੇ ਦੇ।
ਉਹਨਾਂ ਦਾ ਸਭ ਤੋਂ ਪਹਿਲਾ ਗਾਣਾ ਇਹ ਜੱਟ ਦੀ ਅਕਲ, ਉਹਨਾਂ ਦੇ ਦੋ ਕੁ ਬੋਲ ਸੁਣਾਉਣਾ ਤੁਹਾਨੂੰ। ਹਾਂ। ਹੋ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ। ਪੁਲਿਸ ਦੀ ਦਖਲ ਪਛਾਣੀ ਸ਼ਕਲ ਤੇ ਰਹਿ ਗਈ ਚੱਪਲ, ਗਵਾਹੀ ਅਸਲ ਦੇ ਗਿਆ ਬੰਦਾ। ਜੀ ਸਿਰ ਦੀ ਸੱਟ ਤੇ ਹਿੱਲਿਆ ਲੱਕ, ਸੁੰਗੜ ਗਏ ਪੱਟ ਤੇ ਟੁੱਟੀ ਲੱਤ ਨਾ ਰਵੇ ਨਰੋਈ। ਆ ਖੁੱਲ੍ਹੀ ਗੁੱਤ ਧੀਆਂ ਦੀ ਚੁੱਪ ਤੇ ਅਮਲੀ ਪੁੱਤ ਤੇ ਨੂੰਹ ਦੀ ਕੁੱਖ ਹਰੀ ਨਾ ਹੋਈ। ਜੀ ਮਾੜੇ ਦੀ ਛੱਤ ਚੋਂਦੀ ਏ ਝੱਟ ਤੇ ਲੱਪੋ ਲੱਪ ਕਿਰਲੀਆਂ ਸੱਪ ਵਿੱਚ ਨੇ ਰਹਿੰਦੇ। ਪੈ ਗਿਆ ਮੀਂਹ ਮਰ ਗਿਆ ਸੀਂਹ ਜਿਵੇਂ ਕਰ ਕੀ ਲੋਕ ਨੇ ਕਹਿੰਦੇ। ਜੀ ਦੁਨੀਆਦਾਰੀ ਬੜੀ ਹੀ ਮਾੜੀ ਕਿ ਅੱਜ ਦੀ ਯਾਰੀ ਵਜਾਉਂਦੀ ਤਾੜੀ ਮਖੌਲਾਂ ਕਰਦੀ। ਆ ਮੂੰਹ ਦੀ ਚੰਗੀ ਦਿਲੋਂ ਏ ਮੰਦੀ, ਬੋਲਦੀ ਗੰਦੀ ਤੇ ਕਰਦੀ ਭੰਡੀ ਵਿੱਚੋਂ ਵਿੱਚ ਸੜਦੀ। ਹੋ ਵਕਤ ਨੂੰ ਦਮਾਂ ਤੇ ਮਾੜਾ ਸਮਾਂ ਖਾ ਲਿਆ ਗਮਾਂ ਤੇ ਹਰ ਇੱਕ ਲਮ੍ਹਾ ਉਹ ਚਰਨ ਲਿਖਾਰੀ। ਯਾਰ ਬੇਤਵੇ ਉਹ ਲਾਉਂਦੇ ਤਵੇ, ਉਹ ਜੇ ਕੁਝ ਕਵੇ ਤੇ ਗੱਲ ਨੂੰ ਪਵੇ ਬਣਨ ਪਟਵਾਰੀ। ਲੋਕ ਤੱਤ ਹੀ ਜ਼ਿਆਦਾਤਰ ਮੈਂ ਗਾਉਣਾ, ਲੋਕ ਤੱਤ ਹੀ ਸੁਣਾਊਂਗਾ। ਹੋ ਸਕਿਆਂ ਵਿਚਾਲੇ ਗੱਡੀਏ ਨਾ ਕੰਧ ਨੂੰ, ਹੱਦੋਂ ਵੱਧ ਨਾ ਸਰਾਹੀਏ ਗਰਲ ਫਰੈਂਡ ਨੂੰ। ਜੀ ਬੋਲ ਮਾੜਾ ਹੁੰਦਾ ਕੰਡਾ ਤਿੱਖਾ ਬੇਰੀ ਦਾ, ਔਲਾਦ ਕਰੇ ਗਲਤੀ ਪੋਚਾ ਨਹੀਂ ਫੇਰੀਦਾ, ਔਲਾਦ ਕਰੇ ਗਲਤੀ ਪੋਚਾ ਨਹੀਂ ਫੇਰੀਦਾ। ਜੀ ਧੀ ਮੁਟਿਆਰ ਨੂੰ ਨਾ ਸਿਰੇ ਚਾੜ੍ਹੀਏ, ਤੇ ਸੱਜਣਾਂ ਨੂੰ ਕਦੇ ਨਾ ਬਲੌਕ ਮਾਰੀਏ, ਤੇ ਮੰਗਵੇਂ ਨਾ ਪਾਈਏ ਕਦੇ ਸੂਟ ਬੂਟ ਬਈ, ਤੇ ਲੰਗਰਾਂ 'ਚ ਕਦੇ ਛੱਡੀਏ ਨਾ ਜੂਠ ਬਈ, ਤੇ ਲੰਗਰਾਂ 'ਚ ਕਦੇ ਛੱਡੀਏ ਨਾ ਜੂਠ ਬਈ। ਧੰਨਵਾਦ ਜੀ।
ਘੋੜੀ ਚੜ੍ਹਨ ਦਾ ਚਾਅ ਵੀਰ ਤੈਨੂੰ, ਘੋੜੀ ਚੜ੍ਹਨ ਦਾ।
ਹਾਂ।